ਪਿਛਲੇ ਦਿਨੀ ਕਿਸਾਨਾਂ ਦੀ ਆੜ ਦੇ ਵਿੱਚ ਅੱਧੀ ਰਾਤ ਨੂੰ ਪਿੰਡ ਭੂਦਨ ਤੋਂ ਸਹਿਕਾਰੀ ਸਭਾਵਾਂ ਦੇ ਸਕੱਤਰ ਨੂੰ ਪੁਲਿਸ ਦੇ ਵੱਲੋਂ ਘਰੋਂ ਚੁੱਕ ਕੇ ਸੀਆਈਏ ਸਟਾਫ ਵਿਖੇ ਲਿਜਾ ਕੇ ਸਿਟੀ ਇੱਕ ਦੇ ਮੁਖੀ ਵੱਲੋਂ ਕਥਿਤ ਤੌਰ ਤੇ ਕੁੱਟਮਾਰ ਕੀਤੀ ਤੇ ਕੇਸਾਂ ਦੀ ਬੇਅਦਬੀ ਨੂੰ ਲੈ ਕੇ ਸਬੰਧਿਤ ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਨੂੰ ਲੈ ਕੇ ਐਸਐਸਪੀ ਦੇ ਦਫ਼ਤਰ ਦੇ ਅੱਗੇ ਸਹਿਕਾਰੀ ਸਭਾਵਾਂ ਦੀ ਪੰਜਾਬ ਯੂਨੀਅਨ ਤੇ ਕਿਸਾਨ ਦੇ ਕ੍ਰਾਂਤੀਕਾਰੀ ਯੂਨੀਅਨਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਦੇਰ ਸ਼ਾਮ ਨੂੰ ਐਸਪੀਐਚ ਮੈਡਮ ਸਵਰਨਜੀਤ ਕੌਰ ਵੱਲੋਂ ਦਿੱਤੇ ਭਰੋਸੇ ਤੇ ਕਿ ਕੱਲ੍ਹ ਨੂੰ ਦੋ ਦੋ ਵਜੇ ਤੱਕ ਸੰਬੰਧਿਤ ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ ਲਈ ਸਮਾਂ ਮੰਗਿਆ ਤੇ ਭਰੋਸੇ ਤੇ ਧਰਨਾ ਚੁੱਕ ਲਿਆ ਗਿਆ ਤੇ ਨਾਲ ਹੀ ਸੂਬਾ ਪ੍ਰਧਾਨ ਨੇ ਐਲਾਨ ਵੀ ਕਰ ਦਿੱਤਾ ਕਿ ਕੋਈ ਤਸੱਲੀ ਬਖਸ਼ ਕਾਰਵਾਈ ਨਾ ਹੋਈ ਤਾਂ ਕੱਲ੍ਹ ਨੂੰ ਦੋ ਵਜੇ ਤੋਂ ਬਾਅਦ ਸਹਿਕਾਰੀ ਸਭਾਵਾਂ ਦੀ ਪੰਜ ਮੈਂਬਰੀ ਕਮੇਟੀ ਤੇ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕਰਕੇ ਅਗਲਾ ਤਿੱਖਾ ਪ੍ਰੋਗਰਾਮ ਆਰੰਭਿਆ ਜਾਵੇਗਾ।
ਕੀ ਨਾਮ ਹੈ ਤੁਹਾਡਾ?
ਮੈਂ ਕੁਲਵਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਅੱਜ ਐਸਐਸਪੀ ਦਫ਼ਤਰ ਮੂਹਰੇ ਧਰਨਾ ਦਿੱਤਾ ਹੋਇਆ, ਕਾਰਨ ਕੀ ਹੈ?
ਇਹ ਪਿਛਲੇ ਦਿਨਾਂ ਦੇ ਵਿੱਚ ਸਾਡਾ ਇੱਕ ਮੋਰਚਾ ਚੱਲਦਾ ਸੀ ਬਠਿੰਡੇ ਦੇ ਵਿੱਚ, ਜਿਹੜੇ ਰੋਡ ਨੂੰ ਲੈ ਕੇ ਚੱਲਦਾ ਸੀ। ਉੱਥੇ ਸਾਡੇ ਤੇ ਲਾਠੀ ਚਾਰਜ ਹੋਇਆ, ਸਾਡੀਆਂ ਗ੍ਰਿਫਤਾਰੀਆਂ ਹੋਈਆਂ। ਜਿਹੜੇ ਪਿੰਡਾਂ ਸਾਡੇ ਕਿਸਾਨ ਬੈਠੇ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਕਰੀਆਂ ਗਈਆਂ। ਜੇ ਕਹਿ ਲਈਏ ਪੂਰੇ ਪੰਜਾਬ ਦੇ ਵਿੱਚੋਂ ਸੌ ਬੰਦਾ ਲਗਭਗ ਸਾਡਾ ਫੜਿਆ ਗਿਆ, ਜਿਹਦੇ ਵਿੱਚ ਇੱਕ ਮੇਰੇ ਪਿੰਡ ਤੋਂ ਕਰਨੈਲ ਸਿੰਘ ਭੂਦਨ ਤੋਂ, ਉਹ ਤਾਂ ਵੈਸੇ ਮਲੇਰਕੋਟਲੇ ਜ਼ਿਲ੍ਹੇ ਚਾਰ ਬੰਦੇ ਫੜੇ ਗ੍ਰਿਫਤਾਰ ਕਰੇ ਤੇ ਜਿਹਦੇ ਵਿੱਚ ਇੱਕ ਸੋਸਾਇਟੀਆਂ ਦਾ ਮ- ਮਹਾਤੀ ਸੈਕਟਰੀ ਸੀ ਕਰਨੈਲ ਸਿੰਘ ਭੂਦਨ, ਉਹਨੂੰ ਚੱਕ ਲਿਆ ਨਾਲ, ਚੱਕ ਕੇ ਉਹਦੀ ਕੁੱਟਮਾਰ ਕਰੀ ਆ, ਸੀਆਈਏ ਸਟਾਫ ਚ ਲੈ ਗਏ ਨੇ, ਜਦ ਕਿ ਫਰਜ਼ ਬਣਦਾ ਲਿਜਾਣ ਦਾ ਸੰਦੌੜ ਥਾਣੇ ਦੇ ਵਿੱਚ, ਉੱਥੇ ਸੀਆਈਏ ਸਟਾਫ ਚ ਲੈ ਗਏ। ਅਸੀਂ ਇਹੀ ਗੱਲ ਪੁੱਛ ਲਿਆ ਉਦੋਂ ਦੇ ਪਰਸੋਂ ਉੱਥੇ ਦੇ ਇੱਥੇ ਥਾਣੇ ਚ ਆ ਕੇ ਵੀ ਆ ਸਾਨੂੰ ਐ ਦੱਸੋ ਲੈ ਕੇ ਕਾਹ ਗਏ ਤੈਨੂੰ ਫੜ ਕੇ? ਉਹ ਤਾਂ ਕਿਸਾਨਾਂ ਦਾ ਮਸਲਾ ਸੀ, ਜਾਂ ਤੁਹਾਨੂੰ ਐ ਦੱਸਣ ਵੀ ਕਿਸਾਨਾਂ ਦੇ ਮਸਲੇ ਹੀ ਫੜਿਆ ਸੀ ਜਾਂ ਕੋਈ ਭੱਲਾ ਸਾਹਿਬ ਦੀ ਨਿੱਜੀ ਦੁਸ਼ਮਣੀ ਸੀ ਇਹਦੇ ਨਾਲ, ਉਹ ਦੱਸ ਦੇਣ। ਪਰ ਸਾਨੂੰ ਕੋਈ ਅਜੇ ਤੱਕ ਨਾ ਐਸਐਸਪੀ ਸਾਹਿਬ ਨੂੰ ਨਾ ਡੀਐਸਪੀ ਸਾਹਿਬ ਨੂੰ ਕੋਈ ਭਰੋਸਾ ਨਹੀਂ ਦਵਾ ਰਿਹਾ ਵੀ ਕਿਹੜੇ ਮਸਲੇ ਤੇ ਲੈ ਗਏ ਨੇ।
ਤੇ ਹੁਣ ਅਗਲਾ ਰਣਨੀਤੀ ਕੀ ਹੈ ਤੁਹਾਡੀ?
ਅੱਜ ਅਸੀਂ ਇੱਥੇ ਚਾਰ ਪੰਜ ਜਥੇਬੰਦੀਆਂ ਨੇ ਐਸਐਸਪੀ ਸਾਹਿਬ ਨੂੰ ਇਹੀ ਪੁੱਛਣ ਆਏ ਆ ਵੀ ਯਾਰ ਤੁਸੀਂ ਗੱਲ ਤਾਂ ਦੱਸੋ ਵੀ ਉਹ ਤਾਂ ਕੋਈ ਕਾ- ਕਾਨੂੰਨੀ ਕਾਰਵਾਈ ਕਰਦੇ ਹੋ ਨਹੀਂ ਕਰਦੇ। ਯਾਨੀ ਹਜੇ ਤੱਕ ਸਾਨੂੰ ਭਰੋਸੇ ਦਵਾ ਰਹੇ ਨੇ ਵੀ ਅਸੀਂ ਉਹਨੂੰ ਲੈਣ ਹਾਜ਼ਰ ਕਰ ਦਿੰਦੇ ਆ ਅਸੀਂ ਇਹ ਤੇ ਨਹੀਂ ਉਹਦਾ ਮਾਂ ਪਿਓ ਨੂੰ ਉਹ ਕਹਿੰਦੇ ਨੇ ਵੀ ਅਸੀਂ ਸਰੈਂਡਰ ਕਰਾਉਣਾ ਗਾ, ਉਹਦਾ ਟਾਈਮ ਲੈ ਰਹੇ ਨੇ। ਦੇਖੋ ਦੁਬਾਰਾ ਮੀਟਿੰਗ ਸੱਦਦੇ ਨੇ, ਸੱਤ ਵਜੇ ਅੱਧਾ ਘੰਟਾ ਟਾਈਮ ਦਿੱਤਾ ਗਿਆ।
ਪਰ ਇੱਕ ਹੋਰ ਬੇਨਤੀ ਆ ਥੋੜਾ ਜਿਹਾ ਸਮੇਂ ਲਈ ਹੋਰ ਕਿ ਜਿੰਨੇ ਵੀਰ ਆਸੇ-ਪਾਸੇ ਖੜੇ ਆ, ਆ ਕੇ ਪੰਡਾਲ ਦੇ ਵਿੱਚ ਬੈਠੋ ਤਾਂ ਜੋ ਆਪਾਂ ਗੱਲਬਾਤ ਆ ਜਿਹੜੀ ਸਾਰੀ ਉਹ ਆਪਾਂ ਕਰ ਸਕੀਏ। ਬੇਨਤੀ ਆ ਜਿੰਨੇ ਪਿੱਛੇ ਵੀ ਖੜੇ ਆ ਵੀਰ, ਉਹ ਸਾਈਡ- ਬਹੁਤ ਸਾਰੇ ਤਰਕ ਦਿੱਤੇ ਆ ਕਿ ਇਹ ਘਟਨਾ ਕਿਉਂ ਵਾਪਰੀ ਆ, ਘਟਨਾ ਵਾਪਰ ਗਈ, ਕਿਉਂ ਵਾਪਰੀ, ਕਿਵੇਂ ਵਾਪਰੀ, ਮੈਂ ਇਹਨੂੰ ਦੁਹਰਾਉਣਾ ਨਹੀਂ, ਪਰ ਇਹ ਘਟਨਾ ਅਚਨਚੇਤ ਨਹੀਂ ਵਾਪਰੀ ਹੈ ਤੇ ਨਾ ਹੀ ਪੰਜਾਬ ਦੇ ਵਿੱਚ ਇਹ ਕੱਲੀ ਘਟਨਾ।
ਵੀਹ ਤਰੀਕ ਨੂੰ ਇਲੈਕਸ਼ਨਾਂ ਹੁੰਦੀਆਂ ਨੇ। ਇਲੈਕਸ਼ਨਾਂ ਤੋਂ ਫੌਰੀ ਬਾਅਦ ਤਿੰਨ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ। ਇੱਕ ਘਟਨਾ ਵਾਪਰਦੀ ਆ ਕਿ ਡੰਗਰਾਂ ਦੇ ਵਾਂਗ ਜਿਹੜੇ ਅਧਿਆਪਕ ਨੇ, ਗਿਆਰਾਂ ਅਠਵੰਜਾ ਪ੍ਰੋਫੈਸਰ ਨੇ, ਉਹਨਾਂ ਨੂੰ ਕੁੱਟਿਆ ਜਾਂਦਾ ਫੌਰੀ ਇਲੈਕਸ਼ਨਾਂ ਤੋਂ ਬਾਅਦ। ਦੂਸਰੀ ਘਟਨਾ ਵਾਪਰਦੀ ਆ ਕਿ ਬਠਿੰਡੇ ਦੇ ਵਿੱਚ ਕਿਸਾਨਾਂ ਨੂੰ ਕੁੱਟਿਆ ਜਾਂਦਾ, ਉੱਥੇ ਲਾਠੀ ਚਾਰਜ ਹੁੰਦਾ, ਅੱਥਰੂ ਗੈਸ ਦੇ ਗੋਲੇ ਸਿੱਟੇ।
ਕੀ ਨਾਮ ਹੈ ਜੀ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ। ਮੈਂ ਪੰਜਾਬ ਰਾਜ ਸਹਿਕਾਰੀ ਸਭਾਵਾਂ ਕਰਮਚਾਰੀ ਯੂਨੀਅਨ ਸਟੇਟ ਪ੍ਰੈਜ਼ੀਡੈਂਟ।
ਅੱਜ ਕੀ ਫੈਸਲਾ ਹੋਇਆ?
ਜੋ ਸਰਦਾਰ ਕਰਨੈਲ ਸਿੰਘ ਸਾਡੇ ਸਾਥੀ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ, ਉਸ ਸਬੰਧ ਦੇ ਵਿੱਚ ਜਿਹੜਾ ਅੱਜ ਇਹ ਅ, ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਧਰਨਾ ਜਿਹੜਾ ਐਸਐਸਪੀ ਦਫ਼ਤਰ ਦੇ ਅੱਗੇ ਲਾਇਆ ਗਿਆ ਸੀ। ਮੈਡਮ ਅ, ਰਵਜੋਤ ਕੌਰ, ਅ, ਸਵਰਨ ਸਵਰਨਜੀਤ ਕੌਰ ਸਵਰਨਜੀਤ ਕੌਰ ਐਸਪੀ ਨੇ ਜੋ, ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਅ, ਪ੍ਰਸ਼ਾਸਨ ਦੇ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਗੱਲ ਦਾ ਭਰੋਸਾ ਦਿਵਾਇਆ ਵੀ ਕੱਲ ਦੋ ਵਜੇ ਤੱਕ ਅਸੀਂ ਜਿਹੜੀ ਜੋ ਕਾਰਵਾਈ ਕਰਕੇ ਉਹਦੇ ਖਿਲਾਫ ਜਿਹੜਾ ਐਸਐਚਓ ਹੈ ਸੁਰਿੰਦਰ ਭੱਲਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਤੇ ਜੇਕਰ ਫੇਰ ਵੀ ਕਾਰਵਾਈ ਨਹੀਂ ਹੁੰਦੀ ਤਾਂ ਕੱਲ ਤਿੰਨ ਵਜੇ ਕਿਸਾਨ ਜਥੇਬੰਦੀਆਂ ਦੀ ਤੇ ਇੱਕ ਸਾਡੀ ਪੰਜ ਮੈਂਬਰੀ ਕਮੇਟੀ, ਜੋ ਸਾਡੇ ਸੰਗਰੂਰ ਦੇ ਪ੍ਰਧਾਨ ਨੇ ਜਸਵਿੰਦਰ ਸਿੰਘ ਜੱਸੀ ਜੀ, ਉਹਨਾਂ ਦੀ ਪ੍ਰਧਾਨਗੀ ਹੇਠ ਅਸੀਂ ਕਮੇਟੀ ਬਣਾਈ ਹੈ, ਉਹਦੀ ਜਿਹੜੀ ਮੀਟਿੰਗ ਆ ਉਹ ਹੋਊਗੀ। ਤੇ ਅਸੀਂ ਪ੍ਰਸ਼ਾਸਨ ਕੋਲ ਇੱਕ ਹੀ ਮੰਗ ਰੱਖੀ ਆ ਵੀ ਅ, ਜੋ ਸੁਰਿੰਦਰ ਭੱਲਾ ਜੀ ਨੇ ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਜਿਹੜਾ ਜ਼ਬਰ ਜ਼ੁਲਮ ਹੈ ਉਹ ਕਿਸੇ ਦੇ ਖਿਲਾਫ ਨਾ ਹੋਵੇ।
ਪ੍ਰਧਾਨ ਜੀ, ਕਰਨੈਲ ਸਿੰਘ ਦੇ ਪੁਲਿਸ ਨੇ ਬਿਆਨ ਕਲਮਬੰਦ ਕੀਤੇ ਜਾਂ ਨਹੀਂ ਕੀਤੇ ਅਜੇ ਤੱਕ?
ਨਹੀਂ, ਕਰਨੈਲ ਸਿੰਘ ਦੇ ਜਿਹੜੇ ਬਿਆਨ ਨੇ ਉਹ ਪੁਲਿਸ ਵੱਲੋਂ ਕਲਮਬੰਦ ਨਹੀਂ ਹੋਏ, ਅ, ਕਿਉਂਕਿ ਮੇਰੀ ਕਰਨੈਲ ਸਿੰਘ ਨਾਲ ਵੀ ਗੱਲ ਹੋਈ ਤੇ ਕਰਨੈਲ ਸਿੰਘ ਉਸ ਸਥਿਤੀ ਦੇ ਵਿੱਚ ਨਹੀਂ ਹੈ ਵੀ ਜਿਹੜਾ ਕਰਨੈਲ ਸਿੰਘ ਬਿਆਨ ਦੇ ਸਕੇ। ਤੇ ਜਦੋਂ ਤੱਕ ਕਰਨੈਲ ਸਿੰਘ ਪੂਰੇ ਆਪਣੇ ਸਹੀ ਅ, ਤਰੀਕੇ ਦੇ ਵਿੱਚ ਹੋਸ਼ ਦੇ ਵਿੱਚ ਆ ਕੇ ਬਿਆਨ ਦੇਣ ਜੋਗਾ ਦਰਜ ਨਹੀਂ ਹੁੰਦਾ, ਤਾਂ ਅਸੀਂ ਡਾਕਟਰਾਂ ਦੀ ਰਾਏ ਅਨੁਸਾਰ ਹੀ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਦਰਜ ਕਰਵਾਵਾਂਗੇ।
ਨਹੀਂ, ਅੱਜ ਪੁਲਿਸ ਗਈ ਦੀ ਬਿਆਨ ਲੈਣ, ਡਾਕਟਰ ਨੇ ਕੀ ਰਿਪੋਰਟ ਦਿੱਤੀ?
ਅ, ਨਹੀਂ, ਡਾਕਟਰਾਂ ਵੱਲੋਂ ਜੀ ਮਤਲਬ ਉਹਨਾਂ ਨੂੰ ਕਿਹਾ ਗਿਆ ਵੀ ਇਹ ਸਦਮੇ 'ਚ ਨੇ, ਇਹਨਾਂ ਦੇ ਸਿਰ ਦੇ ਵਿੱਚ ਵੀ ਸੱਟ ਲੱਗੀ ਵੀ ਹੈ, ਤੇ ਉਹਨਾਂ ਨੇ ਜਿਹੜੀ ਉਹਨਾਂ ਦੀ ਮਾਰਕੁੱਟ ਕੀਤੀ ਆ, ਬੱਖੀਆਂ ਉਹਨਾਂ ਦੀਆਂ ਮਤਲਬ ਜਿਹੜੀਆਂ ਉਹਨਾਂ ਦੀਆਂ ਦੁਖਦੀਆਂ ਨੇ, ਉਸ ਦੇ ਸੰਬੰਧ ਦੇ ਵਿੱਚ ਵੀ ਡਾਕਟਰਾਂ ਨੇ ਮਤਲਬ ਸਾਨੂੰ ਇਹ ਰਾਏ ਦਿੱਤੀ ਆ ਵੀ ਇਹਨਾਂ ਨੂੰ ਰੈਸਟ ਕਰਨ ਦੀ ਜ਼ਰੂਰਤ ਹੈ।